ਭਾਵੇਂ ਕੋਈ ਪਾਰਟੀ ਹੈ, ਕਾਂਗਰਸ ਹੈ ਜਾਂ ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਇਹਨਾਂ ਦਾ ਸਾਰਾ ਜਿਹੜਾ ਹੈਗਾ ਆਰਡਰ ਉੱਥੋਂ ਦਿੱਲੀ ਤੋਂ ਆਉਂਦੇ ਨੇ, ਸਾਡੇ ਆਉਂਦੇ ਦਰਬਾਰ ਸਾਹਿਬ ਤੋਂ।
ਹਾਂਜੀ, ਕੀ ਕਹਿਣਾ?
ਕੀ ਇਹ ਨਸ਼ਾ ਖਤਮ ਕਰਤਾ ਭਗਵੰਤ ਮਾਨ ਨੇ? ਕਹਿੰਦਾ ਦੋ ਹਫ਼ਤਿਆਂ 'ਚ ਖਤਮ ਕਰ ਦੂੰ ਖਤਮ।
ਭਗਵੰਤ ਮਾਨ ਕਦੇ ਵੀ ਨਹੀਂ ਕਰ ਸਕਦਾ, ਜਦੋਂ ਖੁਦ ਨਸ਼ਾ ਕਰਦਾ ਹੈ, ਉਹ ਕਿਵੇਂ ਖਤਮ ਕਰ ਦੂਗਾ? ਉਹਦੇ ਨਾਲ ਜਿਹੜੀਆਂ ਏਜੰਸੀਆਂ ਨੇ ਸਾਰੀਆਂ ਫਿੱਟ ਹੋਈਆਂ ਵੀਆਂ ਨੇ।
ਤੇ ਮਾਨ ਸਾਹਿਬ ਦੀ ਕੀ ਪੋਜੀਸ਼ਨ ਦੇਖਦੇ ਹੋ ਹੁਣ ਸੰਗਰੂਰ ਦੇ ਵਿੱਚੋਂ, ਜਿੱਤਣਗੇ ਇਸ ਵਾਰ?
ਸਾਡੇ 13 ਦੇ 13 punjab ਤੋਂ ਕੈਂਡੀਡੇਟ ਜਿੱਤ ਰਹੇ ਨੇ। ਸਾਨੂੰ ਜਿਹੜੇ ਗਰੰਟੀਆਂ ਜਿਹੜੀ ਸਰਕਾਰ ਨਹੀਂ ਚਾਹੀਦੀ, ਸਕਰੀਨਾਂ ਦੇ ਚੱਲਣ ਸਰਕਾਰ ਨਹੀਂ। ਇਹ ਝੂਠ ਬੋਲਦੇ ਨੇ, ਟੋਪੀਆਂ ਵਾਲੇ ਟੋਪੀ ਪਾਉਂਦੇ ਨੇ। ਇਹ ਵੀ ਕਹਿਣਾ ਜਿਹੜੇ ਸ਼ੁਭ ਕਰਨ ਹੈ, ਸਾਡਾ ਬੱਚਾ ਜਿਹੜਾ ਸ਼ਹੀਦ ਹੋਇਆ ਸੀਗਾ, ਇਹਦੇ ਵਿੱਚ ਜਿਹੜੀ ਇਹ ਨਹੀਂ ਕੋਈ ਹੁਕਮ ਕਿਹਨੇ ਦਿੱਤਾ ਹੈ ਗੋਲੀ ਮਾਰਨ ਦਾ? ਜੇ ਇੰਨੀ ਸਿਕਿਉਰਿਟੀ ਕਿਤੇ ਉੱਥੇ ਬਾਰਡਰ ਤੇ ਲਾਈ ਹੁੰਦੀ, ਨਾ ਸਾਡੇ punjab ਦੇ ਅੰਦਰ ਨਸ਼ਾ ਆਉਂਦਾ ਤੇ ਨਾ ਸੱਚੇ ਸਾਡੇ ਬੱਚੇ ਦੀ ਜ਼ਿੰਦਗੀ ਖਰਾਬ ਹੁੰਦੀ, ਨਾ ਪਰਿਵਾਰ ਉੱਜੜਦੇ, ਨਾ ਕਿਸੇ ਭੈਣ ਦਾ ਜਿਹੜਾ ਵੀਰ ਜਾਂਦਾ, ਨਾ ਕਿਸੇ ਸੁਹਾਗ ਜਾਂਦਾ।
ਕਿ ਭਾਈ ਅੰਮ੍ਰਿਤਪਾਲ ਨੂੰ ਫਿਰ ਉਹਨਾਂ ਵੱਲੋਂ ਟਿਕਟ ਕਿਉਂ ਨਹੀਂ ਮਿਲੀ ਸਿਮਰਨਜੀਤ ਸਿੰਘ ਮਾਨ ਵੱਲੋਂ? ਆਜ਼ਾਦ ਕਿਉਂ ਖੜੇ ਨੇ?
ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਟਿਕਟ ਦੇਣ ਨੂੰ ਤਿਆਰ ਸੀ, ਪਰ
ਕੀ ਜਿਹੜੇ ਸੇਵਾ ਕੇਂਦਰ ਸੀ, ਉਹ ਪਹਿਲਾਂ ਸੁਵਿਧਾ ਕੇਂਦਰ ਸੀ, ਸੇਵਾ ਕੇਂਦਰ ਹੋ ਗਏ, ਸੇਵਾ ਕੇਂਦਰ ਤੋਂ ਇਹਨਾਂ ਨੇ ਹੁਣ ਆਮ ਆਦਮੀ ਕਲੀਨਿਕ ਬਣਾ ਲਏ। ਬਿਲਡਿੰਗ ਉਹੀ ਹੈ, ਪੇਂਟ ਬਦਲ ਕੇ ਸਿਰਫ ਨਾਂ ਬਦਲਿਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv. ਵੋਟਾਂ ਨੇੜੇ ਆ ਚੁੱਕੀਆਂ ਨੇ ਲੋਕ ਸਭਾ ਦੀਆਂ ਤੇ ਅਲੱਗ-ਅਲੱਗ ਉਮੀਦਵਾਰਾਂ ਵੱਲੋਂ, ਅਲੱਗ-ਅਲੱਗ ਪਾਰਟੀ ਵੱਲੋਂ ਜਿਹੜਾ ਕਾਗਜ਼ ਭਰਨ ਦਾ ਸਮਾਂ ਅੱਜ ਆ ਚੁੱਕਿਆ ਹੈ। ਸ਼੍ਰੀ ਗੁਰਦੁਆਰਾ ਸਾਹਿਬ ਤੋਂ ਨਤਮਸਤਕ ਹੋ ਕੇ ਸਾਰੇ ਲੀਡਰ ਆਪਣੇ ਕਾਗਜ਼ ਭਰ ਰਹੇ ਨੇ। ਇੱਥੇ ਆਮ ਆਦਮੀ ਪਾਰਟੀ ਦਾ ਵੀ ਇਕੱਠ ਦੇਖਿਆ ਆਪਾਂ ਨੇ, ਗੁਰਪ੍ਰੀਤ ਸਿੰਘ ਜੀਪੀ ਕਾਗਜ਼ ਭਰ ਰਹੇ ਨੇ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਰਾਜ ਜਤਿੰਦਰ ਸਿੰਘ ਬਿੱਟੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਲੋਕ ਸਭਾ ਨੂੰ, ਕੀ ਕੰਪੀਟੀਸ਼ਨ ਦੇਖਦੇ ਹੋ, ਕਿਹੜੀਆਂ ਪਾਰਟੀਆਂ ਤੁਸੀਂ ਆਪਣਾ?
ਜੋ ਅੱਜ punjab ਦੇ ਅੰਦਰ ਜਾਂ ਪੂਰੇ ਦੇਸ਼ ਦੇ ਅੰਦਰ 2024 ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਇਹ ਸਾਡੇ ਇਕੱਲੇ punjab ਦਾ ਹੀ ਭਵਿੱਖ ਨਹੀਂ ਸੁਧਾਰੇਗੀ, ਇਹ ਪੂਰੇ ਦੇਸ਼ ਦੀ ਜਿਹੜੀ ਕੌਮ ਹੈ ਉਸ ਤੋਂ ਤੇ ਲੋਕਾਂ ਦੇ ਭਵਿੱਖ ਦਾ ਫੈਸਲਾ ਆ। ਕਿਉਂਕਿ ਜੋ ਕੇਂਦਰ ਸਰਕਾਰ ਨੇ ਕਿਸਾਨ ਮਾਰੂ ਨੀਤੀਆਂ ਤੇ ਜਿਹੜਾ ਧਰਨੇ ਦੇ ਤਹਿਤ 750 ਤੋਂ ਵੱਧ ਕਿਸਾਨਾਂ ਦੀ ਜਾਨ ਗਈ ਹੈ, ਇੱਥੇ ਝੂਠੇ ਪਰਚੇ ਪਾਏ ਗਏ ਨੇ। ਜਿਹੜੀ ਉੱਥੇ ਇਹਨਾਂ ਨੇ ਗੋਲੀ ਬਾਰਡਰ ਤੇ ਗੋਲੀਬਾਰੀ ਕੀਤੀ ਹੈ, ਲੱਤਾਂ 'ਚ ਬੱਚੇ ਦੇ ਗੋਲੀਆਂ ਮਾਰੀਆਂ, ਡਰੋਨ ਰਾਹੀਂ ਅੱਖਰਾਂ ਦੀ ਜਿਹੜੀ ਹੈ ਉੱਥੇ ਬੱਚੇ ਰੋਸ਼ਨੀ ਚਲੀ ਗਈ ਹੈ। ਤੇ ਮੈਂ ਇਹਦੀ ਸੀਬੀਆਈ ਜਾਂਚ ਦੀ ਮੰਗ ਕਰਦਾ ਵੀ ਉਹ ਆਰਡਰ ਕਿਹਨੇ ਦਿੱਤੇ ਨੇ। ਤੇ ਮੈਂ ਇਹ ਵੀ ਕਹਿਣਾ ਜਿਹੜਾ ਸ਼ੁਭ ਕਰਨ ਹੈ, ਸਾਡਾ ਬੱਚਾ ਜਿਹੜਾ ਸ਼ਹੀਦ ਹੋਇਆ ਸੀਗਾ, ਇਹਦੇ ਵਿੱਚ ਜਿਹੜੀ ਇਹ ਨਹੀਂ ਕੋਈ ਹੁਕਮ ਕਿਹਨੇ ਦਿੱਤਾ ਹੈ ਗੋਲੀ ਮਾਰਨ ਦਾ? ਜੇ ਇੰਨੀ ਸਿਕਿਉਰਿਟੀ ਕਿਤੇ ਉੱਥੇ ਬਾਰਡਰ ਤੇ ਲਾਈ ਹੁੰਦੀ, ਨਾ ਸਾਡੇ punjab ਦੇ ਅੰਦਰ ਨਸ਼ਾ ਆਉਂਦਾ ਤੇ ਨਾ ਸੱਚੇ ਸਾਡੇ ਬੱਚੇ ਦੀ ਜ਼ਿੰਦਗੀ ਖਰਾਬ ਹੁੰਦੀ, ਨਾ ਪਰਿਵਾਰ ਉੱਜੜਦੇ, ਨਾ ਕਿਸੇ ਭੈਣ ਦਾ ਜਿਹੜਾ ਵੀਰ ਜਾਂਦਾ, ਨਾ ਕਿਸੇ ਸੁਹਾਗ ਜਾਂਦਾ। ਇਸ ਲਈ ਇਹ ਮੌਜੂਦਾ ਸਰਕਾਰਾਂ ਤੇ ਪੁਰਾਣੇ ਲੀਡਰ, ਕਿਉਂਕਿ ਇਹਨਾਂ ਨੂੰ punjab ਦੀ ਕਿਸਾਨੀ, ਜਵਾਨੀ ਜਾਂ ਭ੍ਰਿਸ਼ਟਾਚਾਰੀ ਨਾਲ, ਰੁਜ਼ਗਾਰ ਨਾਲ, ਸਿਹਤ ਨਾਲ, ਐਜੂਕੇਸ਼ਨ ਨਾਲ, ਸੜਕਾਂ ਡਿਵੈਲਪਮੈਂਟ ਨਾਲ ਜਾਂ ਕੇਂਦਰ ਸਰਕਾਰ ਦੇ ਵਿੱਚ ਜੋ ਸਾਡੇ ਰਾਖਵੇਂ ਕਰਦੇ ਸੀਟਾਂ ਨੇ, Punjab ਦਾ ਹੱਕ ਬਣਦਾ ਆ। ਇਹਨਾਂ ਨੇ ਕਦੇ ਜਾ ਕੇ ਪਾਰਲੀਮੈਂਟ ਦੇ ਵਿੱਚ ਕਿਸੇ ਵੀ ਪ੍ਰਿੰਸੀਪਲ ਸੈਕਟਰੀ ਜਾਂ ਕਿਸੇ ਉਸ ਮੰਤਰੀ ਨੂੰ ਜਾ ਕੇ ਇਹ ਨਹੀਂ ਕਿਹਾ ਵੀ ਤੁਸੀਂ ਸਾਡੇ ਹੱਕ ਰੱਖੋ। ਜਦੋਂ ਵੀ ਜਾਂਦੇ ਨੇ, ਇਹ ਸਿਰਫ ਆਪਣੇ ਵੀਆਈਪੀ ਕਲਚਰ ਦਿਖਾਉਂਦੇ ਨੇ ਜਾਂ ਆਪਣੀਆਂ ਪੈਨਸ਼ਨ ਲਵਾਉਂਦੇ ਨੇ ਤੇ ਆਪਣੇ ਸੱਤਾ ਸੁੱਖ ਮਾਣਦੇ ਨੇ। ਇਹਨਾਂ ਨੂੰ punjab ਦੇ ਲੋਕਾਂ ਦੇ ਭਵਿੱਖ ਨਾਲ, ਕਿਸਾਨੀ ਨਾਲ, ਜਵਾਨੀ ਨਾਲ ਜਾਂ ਇਹਨਾਂ ਦੇ ਕੋਈ ਨਹੀਂ। ਇਹਨਾਂ ਨੇ ਵਾਅਦੇ ਦੇ ਕਰਦੇ ਨੇ, ਕਦੇ 1000 ਰੁਪਏ ਦੀ ਗਰੰਟੀ, ਕਦੇ ਤੁਹਾਨੂੰ ਇਹ ਦੇ ਦੇਣਗੇ। ਅੱਜ ਤੱਕ ਮੈਂ ਤਾਂ ਇਹ ਕਹਿਣਾ ਹਾਂ ਵੀ ਸਾਨੂੰ ਜਿਹੜੇ ਗਰੰਟੀਆਂ ਦੇਣੀ ਸਰਕਾਰ ਨਹੀਂ ਚਾਹੀਦੀ, ਸਕਰੀਨਾਂ ਦੇ ਚੱਲਣ ਸਰਕਾਰ ਨਹੀਂ। ਇਹ ਝੂਠ ਬੋਲਦੇ ਨੇ, ਟੋਪੀਆਂ ਵਾਲੇ ਟੋਪੀ ਪਾਉਂਦੇ ਨੇ, ਕਿਉਂਕਿ ਜਦੋਂ ਇਹ ਲਾਭ ਕਹਿੰਦੇ ਸੀ ਅਸੀਂ ਇਨਕਲਾਬ ਲਿਆਵਾਂਗੇ, ਕਿਹੜਾ ਇਨਕਲਾਬ ਲਿਆਤਾ? ਜਿਹੜਾ ਜਦੋਂ ਇਹ ਕਹਿੰਦੇ ਸੀ ਉਹ ਕੰਮ 5 ਰੁਪਏ ਹੁੰਦਾ ਸੀ, ਅੱਜ 20 ਚ ਹੁੰਦਾ ਆ। ਬਹਾਨਾ ਜੀ, ਹਾਂਜੀ ਅਜੇ ਤੱਕ ਸਾਨੂੰ ਤਾਂ ਸਖਤਾਈ ਹੈ। ਜੇ ਸਖਤਾਈ ਹੈ ਤਾਂ ਕੰਮ ਕਿਉਂ ਨਹੀਂ ਹੋ ਰਿਹਾ? ਇਹਨਾਂ ਨੂੰ ਕਿਉਂ ਕੈਬਨਿਟ ਮੰਤਰੀ ਖੜੇ ਕਰਨੇ ਪਏ? ਕਿਉਂ ਲੋਕਾਂ ਤੋਂ ਉਧਾਰੀ ਫੜ ਫੜ ਕੇ ਇੱਕ ਉਮੀਦਵਾਰ ਖੜੀ ਯਾਰ 2 ਦਿਨ ਵਾਸਤੇ ਖੜੀ, ਕਦੇ ਕਿਸੇ ਪਾਸੇ, ਕਦੇ ਕਿਸੇ ਪਾਸੇ। ਇਹਨਾਂ ਨੂੰ ਸੱਤਾ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈ, ਗੱਦੀ ਪਿੱਛੇ ਭੱਜਦੇ ਨੇ। ਅਸੀਂ ਆਪਣੇ ਗੁਰੂ ਸਾਹਿਬ ਮਹਾਰਾਜ ਦਿਖਾਏ ਚੱਲੇ ਮਾਰਗ ਚੱਲਾਂਗੇ। ਅਸੀਂ ਸਿਰਫ ਕੀ ਹੈ, ਗੁਰੂ ਘਰਾਂ ਦੀ ਬੇਅਦਬੀਆਂ ਰੋਕਣੀਆਂ ਨੇ। ਅਸੀਂ ਬੇਅਦਬੀਆਂ ਇਨਸਾਫ ਲੈਣ ਨਿਕਲੇ ਆ। ਜਿੰਨੇ ਵੀ ਸਾਡੇ ਬੰਦੀ ਸਿੱਖ ਨੇ, ਉਹਨਾਂ ਦੀ ਰਿਹਾਈ ਦੀ ਮੰਗ ਕਰਦੇ ਆ। ਜਿਹੜੇ ਕਿਸਾਨਾਂ ਝੂਠੇ ਪਰਚੇ ਪਾਏ ਨੇ, ਕਿਉਂਕਿ ਉਹਨਾਂ ਕਸੂਰ ਕੀ ਹੈ? ਪ੍ਰੋਟੈਸਟ ਕਰਨਾ ਸਭ ਦਾ ਅਧਿਕਾਰ ਹੈ। ਡਿਬਰੂਗੜ੍ਹ ਜੇਲ੍ਹ 'ਚ ਭੇਜਣਾ, ਜਦੋਂ ਉੱਥੇ ਭੇਜਿਆ ਇਹਨਾਂ ਨੇ, ਉੱਥੇ ਸਾਰੇ ਜਿਹੜੇ ਨੇ ਭਗੇਸ਼ਵਰ ਧਾਮ ਤੋਂ ਉੱਥੇ ਹੁੰਦਾ ਆ, ਉਹ ਕਹਿੰਦਾ ਹਿੰਦੂ ਰਾਸ਼ਟਰ ਬਣਾਉਣਾ, ਉਹਦੇ ਤਾਂ ਕੋਈ ਐਨਐਸਏ ਨਹੀਂ ਲੱਗਦਾ। ਉਹਨੂੰ ਸਨਮਾਨ ਕੀਤਾ, ਸੁਰੱਖਿਆ ਦਿੱਤੀ ਜਾਂਦੀ ਹੈ ਤੇ ਉਹਨੂੰ ਆਦਰ ਸਨਮਾਨ।
ਤੁਸੀਂ ਗੱਲ ਕਰੀ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਨਾ, ਉਹ ਗ੍ਰਿਫਤਾਰ ਨੇ, ਉਹਨਾਂ ਨੇ ਜੇਲ੍ਹ ਚੋਂ ਫੈਸਲਾ ਕੀਤਾ ਚੋਣ ਲੜਨ ਦਾ ਲੋਕ ਸਭਾ ਦੀ, ਤੇ ਉਹ ਕਹਿੰਦੇ ਸੀ ਕਿ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ ਹੈਗਾ, ਫਿਰ ਹੁਣ ਇਹ ਜਿੱਤਦੇ ਨੇ ਸੰਵਿਧਾਨ ਦੀ ਸਹੁੰ ਚੱਕਣਗੇ, ਸਹੀ ਮੰਨਦੇ ਉਹਨੂੰ?
ਦੇਖੋ ਜੀ, ਜਿਹੜਾ ਸੰਵਿਧਾਨ ਹੈ ਨਾ, ਉਹ ਸਭ ਤੋਂ ਉੱਚੇ ਹੈ। ਡਾਕਟਰ ਬਾਬਾ ਭੀਮ ਰਾਓ ਅੰਬੇਦਕਰ ਜਿਹੜਾ ਕਾਨੂੰਨ ਬਣਾਇਆ ਆ, ਇਹਨਾਂ ਦਾ ਖਿਲਵਾੜ ਇਹਨਾਂ ਨੇ ਪਾਰਟੀਆਂ ਨੇ ਕੀਤਾ ਆ, ਅੱਜ ਤੱਕ ਕੀਤਾ ਆ। ਕਿਉਂਕਿ ਜਦੋਂ 84 ਦੇ ਵਿੱਚ ਸਾਡਾ ਦਿੱਲੀ ਦੇ ਵਿੱਚ ਅੱਜ ਕਤਲੇਆਮ ਹੋਇਆ, ਉੱਥੇ ਸਾਡੇ ਬੱਚੇ, ਸਾਡੀਆਂ ਭੈਣਾਂ ਅੱਜ ਸ਼ਹੀਦ ਕੋਹ ਕੋਹ ਮਾਰੇ ਨੇ, ਬੱਚਿਆਂ ਦੇ ਗਲਾਂ ਟਾਇਰ ਪਾ ਕੇ ਮਾਰੇ, ਸਾਡੇ ਕਰੋੜੇ ਸੰਪਤੀ ਕਰਾਈ। ਉਹ ਬੰਦੇ ਅੱਜ ਸ਼ਹੀਦ ਹੋ ਕੇ ਦੁਨੀਆ ਤੋਂ ਚਲੇ ਗਏ, ਜਿਹੜੇ ਆਪਣਾ ਇਨਸਾਫ ਮੰਗਦੇ ਸੀ, ਉਹ ਵੀ ਦੁਨੀਆ ਤੇ ਨਹੀਂ ਰਹੇ। ਪਰ ਕੀ ਹੋਇਆ ਅੱਜ ਤੱਕ? ਨਾ ਸਾਨੂੰ ਇਨਸਾਫ ਮਿਲਿਆ। ਬਾਦਲ ਸਾਹਿਬ ਨੇ ਬੀਜੇਪੀ ਨਾਲ ਸਮਝੌਤਾ ਕੀਤਾ, ਉਹਨੇ ਕਿਹਾ ਮੇਰੀ ਨੂੰਹ ਨੂੰ ਮੰਤਰੀ ਬਣਾ ਦਿਓ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਚੰਡੀਗੜ੍ਹ ਵੀ ਚਲਿਆ ਗਿਆ, ਉੱਥੋਂ ਬੱਸ ਸਟੈਂਡ ਵੀ ਚਲਿਆ ਗਿਆ, ਉੱਥੋਂ ਜਿਹੜੇ punjab ਦੇ ਦਫ਼ਤਰ ਸੀਗੇ ਉਹ ਵੀ ਇਹਨਾਂ ਸਾਰੇ punjab 'ਚ ਇੱਥੋਂ ਕੱਢ ਕੇ ਚੰਡੀਗੜ੍ਹ ਤੋਂ punjab 'ਚ ਲਿਆਂਦੇ ਇਹਨਾਂ ਨੇ। ਜੇ ਭਾਵੇਂ ਕੋਈ ਪਾਰਟੀ ਹੈ, ਕਾਂਗਰਸ ਹੈ ਜਾਂ ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਇਹਨਾਂ ਦਾ ਸਾਰਾ ਜਿਹੜਾ ਹੈਗਾ ਆਰਡਰ ਉਹ ਤੋਂ ਦਿੱਲੀ ਤੋਂ ਆਉਂਦੇ ਨੇ, ਸਾਡੇ ਆਉਂਦੇ ਦਰਬਾਰ ਸਾਹਿਬ ਤੋਂ। ਅਸੀਂ punjab ਦੇ ਲੋਕਾਂ ਦੇ ਨਾਲ ਭਵਿੱਖ ਨਾਲ ਨਾ ਖਿਲਵਾੜ ਕੀਤਾ, ਨਾ ਕਰਨਾ ਆ। ਅਸੀਂ ਬੱਚਿਆਂ ਨੂੰ ਚੰਗੀ ਹੈਲਥ, ਐਜੂਕੇਸ਼ਨ, ਡਿਵੈਲਪਮੈਂਟ ਔਰ ਜਿਹੜੀ ਅਸੀਂ ਜਿਹੜੀ ਹੈ ਜਿਹਨੂੰ ਰੁਜ਼ਗਾਰ ਹੈ, ਸੈਂਟਰ 'ਚ ਸਾਡਾ ਹਿੱਸਾ ਬਣਦਾ ਆ, ਉਹ ਵੀ ਲਵਾਂਗੇ। ਤੇ ਸਾਡੀ ਜਿਹੜੀ ਸਾਫ਼ ਸੁਥਰੀ ਸਰਦਾਰ ਸਿੰਘ ਮਾਨ ਜੀ ਇੱਕ ਪਾਰਟੀ ਹੈ, ਜਿਹੜੀ ਨਾ ਕਦੇ ਪੱਗ ਬਦਲਦੀ ਹੈ ਤੇ ਨਾ ਸੋਚ ਬਦਲਦੀ ਹੈ ਤੇ ਨਾ ਸਮਝੌਤਾ ਕਰਦੀ ਹੈ। ਅਸੀਂ ਆਪਣੇ ਗੁਰੂ ਜੀ ਦੇ ਜਿਹੜੇ ਦਸਾਈ ਮਾਰਗ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੈਂ ਪੂਰੇ punjab ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜੇ ਧੋਖੇਬਾਜ਼, ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਦਿਓ, ਆ ਇੱਕ ਮੌਕਾ ਦੇ ਕੇ ਦੇਖ ਤਾਂ ਲਿਆ। 4 ਵਾਰ punjab ਸਰਕਾਰ ਨੇ ਕਰਜ਼ਾ ਲਿਆ ਅੱਜ ਤੱਕ। ਹੁਣ ਜਦੋਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਸਰਪੰਚੀ ਚੋਣ ਹੋਣੀ ਹੈ, ਜਦੋਂ ਪੈਸਾ ਹੀ ਨਹੀਂ, ਫੇਰ ਲੋਨ ਲੈਣਾ ਪੈਣਾ। ਇਹਨਾਂ ਨੂੰ ਉਤਾਰੂ ਕਿੱਥੋਂ? ਸਾਡਾ ਜਿਹੜਾ punjab ਹੈ ਉਹ ਖੇਤੀ ਤੇ ਨਿਰਭਰ ਹੈ। ਖੇਤੀ ਇਹਨਾਂ ਨੇ ਛੱਡੀ ਨਹੀਂ।
BJP ਨੇ ਵਾਅਦੇ ਕੀਤੇ, ਤੁਹਾਡਾ 14 ਲੱਖ ਦੇ ਖਾਤੇ 'ਚ ਪਾ ਦਾਂਗੇ, ਤੁਹਾਡਾ ਕਾਲਾ ਧਨ ਆ ਜਾਊਗਾ। ਨਾ ਕਾਲਾ ਧਨ ਆਇਆ, ਨਾ ਕੁਛ ਆਇਆ, ਨਾ 14 ਲੱਖ ਆਇਆ। ਇਹ ਸਾਰੀਆਂ ਲੋਕਾਂ ਨੂੰ ਭਰਮੀ ਦਿੰਦੇ ਨੇ। ਸਾਨੂੰ ਸਾਡਾ ਹੱਕ ਚਾਹੀਦਾ, ਅਸੀਂ ਇਹਦਾ ਖੋਹ ਨਹੀਂ ਰਹੇ, ਆਪਣਾ ਮੰਗ ਰਹੇ ਹਾਂ। ਅੱਜ ਸਾਡਾ punjab ਹੈ ਜੇ ਬਚਾਉਣਾ ਆ, ਅੱਜ ਜਿਹੜੇ ਬਜ਼ੁਰਗ ਨੇ ਜਾਂ ਪੁਰਾਣੇ ਲੀਡਰ ਨੇ, ਇਹਨਾਂ ਨੂੰ ਛੱਡ ਕੇ ਜਿਹੜੇ ਬੱਚੇ ਨਵੇਂ ਨੇ, ਨਵੀਂ ਸੋਚ ਨੇ, ਜਿਹੜੀ ਅਕਾਲੀ ਦਲ ਸਾਹਿਬ ਦੀ ਸੋਚ ਹੈ ਉਹ ਤੇ ਪਹਿਰਾ ਦੇਣਗੇ ਜਾਂ ਇਹਨੂੰ punjab ਨੂੰ ਬਚਾਉਣ ਲਈ ਅੱਗੇ ਆਉਣਗੇ। ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ, ਚਾਹੇ ਮੌਜੂਦਾ ਸਰਕਾਰਾਂ ਨੇ, punjab ਸਰਕਾਰਾਂ ਨੇ ਜਾਂ ਪਿਛਲੀਆਂ ਸਰਕਾਰਾਂ ਨੇ, ਜਿਨ੍ਹਾਂ ਨੇ ਵੀ ਨਸ਼ਾ ਲਿਆਂਦਾ, ਜਿੰਨਾ ਮਰਜ਼ੀ ਵੇਚ ਲੈਣ, ਤੁਸੀਂ ਖਾਣਾ ਛੱਡ ਦਿਓ, ਜਦ ਖਾਣਾ ਨਹੀਂ ਤਾਂ ਫਿਰ ਲੈਣਾ ਕੀ ਨਹੀਂ ਹੈ। ਅਸੀਂ ਗਲਤ ਕੰਮ ਨਹੀਂ ਕਰਨਾ, ਕਾਨੂੰਨ ਆਪਣੇ ਹੱਥ 'ਚ ਲੈਣਾ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਆ। ਤੇ ਜੇ ਕੋਈ ਵੀ ਗਲਤ ਸਾਨੂੰ ਉਕਸਾਉਂਦਾ ਵੀ ਹੈ, ਉਹਨੂੰ ਹੱਥ ਬੰਨ੍ਹ ਦਿਓ ਵੀ ਭਾਈ ਤੁਹਾਨੂੰ ਮੁਬਾਰਕਾਂ, ਅਸੀਂ punjab ਦੇ ਬਚਾਉਣਾ ਆ, ਆਪਣੇ ਮਾਂ-ਬਾਪ ਦੀ ਪੱਗ ਬਚਾਉਣੀ ਹੈ, ਅਸੀਂ ਅੱਜ ਦੇਸ਼ ਕੌਮ ਦੇ ਬਚਾਉਣਾ ਆ। ਜੇ ਸਾਡਾ ਗੁਰੂ ਨਾ ਰਿਹਾ, ਸਾਡੇ ਧਰਮ ਸਥਾਨ ਨਾ ਰਹੇ, ਸਾਡੇ ਮਾਂ-ਬਾਪ ਨਾ ਰਹੇ, ਫਿਰ ਆ ਕੀ ਕਰਨੀਆਂ ਜ਼ਮੀਨਾਂ, ਕੀ ਕਰਨੀ ਸੈਂਟਰ ਸਰਕਾਰਾਂ? ਸਾਨੂੰ ਫਿਰ ਵੋਟਾਂ ਪਾਉਣ ਦੀ ਕੀ ਲੋੜ ਹੈ? ਜੇ ਸਾਨੂੰ ਇਹ ਲੀਡਰ ਹੱਕ ਨਹੀਂ ਦਵਾ ਸਕਦੇ ਤਾਂ VIP culture ਵਾਲੇ ਇਹ ਕਿਉਂ ਟਿਕਟਾਂ ਪਿੱਛੇ ਭੱਜਦੇ ਨੇ? ਜਦੋਂ ਤੱਕ ਟਿਕਟਾਂ ਨਹੀਂ ਮਿਲਦੀਆਂ ਦਿੱਲੀ ਨਹੀਂ ਮੁੜਦੇ, ਜਦੋਂ ਦਿੱਲੀ ਤੋਂ ਮੁੜਦੇ ਨੇ ਤਾਂ ਫਿਰ ਇੱਥੇ ਆ ਕੇ ਇੰਡਸਟਰੀ ਵਾਲਾ ਗੱਲਾਂ ਕਰਦੇ ਨੇ ਕਿ ਜਿਨ੍ਹਾਂ ਦੇ ਗੰਦੇ ਪਾਣੀ ਜਿਹੜੀ ਨਿਕਾਸੀ ਹੈ ਉਹ ਵੀ ਨਹੀਂ ਹੈਗੀ, ਜਿਹੜੀ ਫੈਕਟਰੀ ਦਾ ਪ੍ਰਦੂਸ਼ਣ ਫੈਲ ਰਿਹਾ ਉਹਦੇ ਨਾਲ ਜਿਹੜਾ ਕੈਂਸਰ ਵਰਗੇ ਭਿਆਨਕ ਰੋਗ, ਦਮਾ ਹੋ ਗਿਆ, ਚਮੜੀ ਦੇ ਰੋਗ, ਇਹ ਕਈ ਰੋਗ ਨੇ ਜਿਸ ਵੱਲ ਅੱਜ ਤੱਕ 10 ਸਾਲ ਦੇ MP Amar Singh ji ਨੇ ਜਾਂ ਮੌਜੂਦਾ ਸਰਕਾਰਾਂ ਨੇ ਫਤਿਹਗੜ੍ਹ ਪੂਰੇ ਜ਼ਿਲ੍ਹੇ ਵਿੱਚ 9 ਕੰਸਟੀਚੁਐਂਸੀ ਪੈਂਦੀਆਂ ਨੇ।
ਨਹੀਂ, ਨਾਲੇ ਕਾ ਨੁਹਾਰ ਬਦਲਦੀ punjab ਦੀ, 2 ਸਾਲਾਂ 'ਚ ਨੌਕਰੀਆਂ ਦਿੱਤੀਆਂ 43,000, ਮੁਹੱਲਾ ਕਲੀਨਿਕ ਤੇ ਗੱਡੀਆਂ ਦਿੱਤੀਆਂ ਨੇ ਸੁਰੱਖਿਆ ਵਾਲੀਆਂ, ਸੜਕ ਸੁਰੱਖਿਆ ਵਾਲੀਆਂ।
ਜਿਹੜੇ ਸ਼ਖਸ ਸਿੱਖਿਆ ਨਾ, ਇਹ ਕੋਈ ਆਪਣੇ ਪੱਲਿਓਂ ਨਹੀਂ ਦਿੱਤੀਆਂ ਜਾਂ ਜੇ ਕੰਧਾਂ ਨੂੰ ਪੇਂਟ ਕਰਕੇ ਸਕੂਲ ਐਮੀਨੈਂਸ ਨਹੀਂ ਬਣ ਗਈ। ਜਿਹੜੇ ਜਦੋਂ ਅਸੀਂ ਉੱਥੇ ਸਾਡਾ ਸਟਾਫ ਹੋਏਗਾ, ਐਜੂਕੇਟਡ ਹੋਏਗਾ ਜਾਂ ਵਧੀਆ ਪੜ੍ਹਾਏਗਾ, ਉੱਥੇ ਸਟਾਫ ਤਾਂ ਹੈ ਨਹੀਂ, ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ, ਨਗਰ ਕੌਂਸਲ ਉਹ ਪਿੱਟ ਰਹੇ ਨੇ, ਹਰ ਪਾਸੇ ਚਾਹੇ ਚਾਰੇ ਪਾਸੇ ਹਾਹਾਕਾਰ ਮਚੀ ਹੈ, ਨਾ ਕੋਈ ਡਾਕਟਰ ਹੈ। ਉਹੀ ਹੈ ਕਿ ਜਿਹੜੇ ਸੇਵਾ ਕੇਂਦਰ ਸੀ ਉਹ ਪਹਿਲਾਂ ਸੁਵਿਧਾ ਕੇਂਦਰ ਸੀ, ਸੇਵਾ ਕੇਂਦਰ ਹੋ ਗਏ, ਸੇਵਾ ਕੇਂਦਰ ਤੋਂ ਇਹਨਾਂ ਨੇ ਹੁਣ ਆਮ ਆਦਮੀ ਕਲੀਨਿਕ ਬਣਾ ਲਏ। ਬਿਲਡਿੰਗ ਉਹੀ ਹੈ, ਪੇਂਟ ਬਦਲ ਕੇ ਸਿਰਫ ਨਾਂ ਬਦਲਿਆ ਜਾਂਦਾ, ਜਿਹੜੀ ਸੋਚ ਵੀ ਉਹੀ ਹੈ। ਜਿਹੜੀ ਪੁਰਾਣੀ ਸ਼ਰਾਬ ਹੈ ਨਾ, ਨਵੀਂ ਬੋਤਲ 'ਚ ਪਾ ਕੇ ਦੇ ਦਿੰਦੇ ਨੇ ਵੀ ਆਹ ਤੁਹਾਡਾ। ਇਹ ਲੋਕਾਂ ਨੂੰ ਮੂਰਖ ਬਣਾਉਂਦੇ ਨੇ। ਇਸ ਵਾਰ ਅਸੀਂ ਜਿਹੜੇ punjab ਦੇ ਲੋਕਾਂ ਨੇ ਕੋਈ ਮੂਰਖ ਨਹੀਂ ਬਣਨਾ, ਇਹਨਾਂ ਨੂੰ ਹੱਥ ਬੰਨ੍ਹੋ ਵੀ ਤੁਸੀਂ ਬਹੁਤ ਸੇਵਾ ਕਰ ਲਈ, ਸਾਨੂੰ ਤੁਹਾਡੀ ਹੋਰ ਸੇਵਾ ਦੀ ਲੋੜ ਨਹੀਂ। ਕਿਉਂਕਿ ਬਾਦਲ ਸਾਹਿਬ ਨੇ ਵੀ ਕਿਹਾ ਸੀਗਾ ਵੀ ਲੋਕ ਨਹੀਂ ਸੇਵਾ, ਉਹ ਸੇਵਾ ਐਸੀ ਕਰਕੇ ਗਏ ਨੇ, ਨਾ ਤਾਂ ਅੱਜ ਤੱਕ ਬਰਗਾੜੀ ਕਾਂਡ ਦਾ ਸਾਨੂੰ ਸਾਡੇ ਦਾ ਇਨਸਾਫ ਮਿਲਿਆ, ਨਾ ਗੁਰੂ ਘਰਾਂ ਦਾ। ਸਭ ਨੂੰ ਪਤਾ ਵੀ ਕਿਹਨੇ ਬੇਅਦਬੀਆਂ ਕਰਵਾਈਆਂ ਨੇ, ਨਸ਼ੇ ਦੇ ਸੌਦਾਗਰ ਕੌਣ ਨੇ, ਆਪਣੇ ਸਿਰਫ ਜਿਹੜੇ ਨੂੰਹ ਨੂੰ ਹੈ ਜਾਂ ਆਪਣੇ ਪਰਿਵਾਰਵਾਦੀ ਇਹਨਾਂ ਨੇ।
ਨਹੀਂ, ਉਹ ਤਾਂ ਕਹਿੰਦੇ ਪੰਥਕ ਪਾਰਟੀ ਹੈ, punjab ਬਚਾਓ, punjab ਬਚਾਓ ਯਾਤਰਾ ਕੱਢ ਰਿਹਾ ਸੁਖਬੀਰ ਬਾਦਲ ਤਾਂ।
ਜਦੋਂ ਤੁਹਾਡੇ ਤੋਂ ਅਸੀਂ ਇਹ ਲੋਕ ਬਚ ਗਏ ਨਾ, punjab ਬਚ ਗਿਆ, ਤੁਸੀਂ ਪਿੱਛੇ ਹਟ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੇ ਤੋਂ ਤਾਂ ਬਚਾਉਣਾ ਸੀ punjab, ਉਹ ਬਚ ਗਿਆ। ਹੁਣ ਤਾਂ punjab ਦੇ ਲੋਕਾਂ ਦਾ ਇੱਕੋ ਇੱਕ ਪਰਪਸ ਹੈ ਵੀ ਅਸੀਂ punjab ਬਚਾਉਣਾ ਆ। ਸ਼੍ਰੋਮਣੀ ਜਿਹੜੀ ਕਮੇਟੀ ਜਿਹੜੀ ਤੇ ਕਾਬਜ਼ਕਾਰ ਇਹ ਨੇ, ਗੁਰੂ ਘਰਾਂ ਦੇ ਚੋਰ ਨੇ, ਗੋਲਕ ਚੋਰ, ਇਹਨਾਂ ਤੋਂ ਅਸੀਂ ਇਹਨਾਂ ਨੂੰ ਆਜ਼ਾਦ ਕਰਾਉਣਾ ਆ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕਹਿੰਦੇ ਆ ਵੀ ਜਿਹੜਾ ਜਿਸ ਤਰ੍ਹਾਂ ਡਿਪਾਰਟਮੈਂਟ ਹੋਣਾ ਚਾਹੀਦਾ ਸੀ, ਇਹਨਾਂ ਨੇ ਸਾਰੀ ਉਮਰ ਰਾਜ ਭਾਗ ਕੀਤੇ, ਆਪਣੇ ਸੱਤਾ ਦੇ ਸੁੱਖ ਮਾਣੇ, ਪ੍ਰਾਪਰਟੀਆਂ ਬਣਾਈਆਂ, ਇੱਥੋਂ ਨਜਾਇਜ਼ ਮਾਈਨਿੰਗ ਕਰਾਈ, ਹੋਟਲਾਂ ਦੇ ਕਬਜ਼ੇ, ਇੰਡਸਟਰੀ ਦੇ ਕਬਜ਼ੇ, ਹਿੱਸੇਦਾਰੀਆਂ। ਇਹ ਹੁਣ ਨਹੀਂ ਚੱਲਣਾ, ਕਿਉਂਕਿ ਜਿਹੜਾ ਪਹਿਲਾਂ ਜਿਹੜਾ ਸੋਚ ਸੀਗਾ ਲੋਕਾਂ ਦੀ, ਬਜ਼ੁਰਗ ਸੀਗਾ, ਚਲੋ ਜੀ ਪੰਥ ਨੂੰ ਵੋਟ ਪਾਉਣੀ ਹੈ, ਪੰਥ ਨੂੰ ਕਦੇ ਖਤਰਾ ਨਾ ਹੋਇਆ ਨਾ ਹੋਣਾ। ਇਹ ਲੋਕ ਕਹਿੰਦੇ ਸੀਗੇ ਜੀ ਪਾ ਦਿਓ ਜੀ ਪੰਥ ਨੂੰ ਵੋਟ, ਪੰਥ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ ਨੇ। ਹੁਣ ਗੁੰਮਰਾਹ ਨਹੀਂ ਹੋਣਾ, ਕਿਉਂਕਿ ਜੇ ਖਤਰਾ ਹੈ ਤਾਂ ਇਹਨਾਂ ਦੇ ਪਰਿਵਾਰਾਂ ਨੂੰ, ਇਹਨਾਂ ਦੀ ਹੋਂਦ ਨੂੰ ਹੈ। ਕਿਉਂਕਿ ਜਦੋਂ ਜਾ ਕੇ ਗਿੜਗੜੀਆਂ ਕੱਢਦੇ ਨੇ ਕਦੇ ਵਿਜੀਲੈਂਸ ਕੇ ਸੀਬੀਆਈ ਕਿਉਂ ਜਾਂਦੇ ਨੇ? ਜੇ ਗਲਤ ਕੰਮ ਕਰੀ ਨਹੀਂ ਫਿਰ ਡਰਦੇ ਕਿਉਂ? ਸਿੱਧੇ ਪੇਸ਼ ਹੋ ਜਾਓ।
ਅਸਲ ਪੰਥਕ ਪਾਰਟੀ ਕਿਹਨੂੰ ਮੰਨਦੇ ਤੁਸੀਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿੰਘ ਮਾਨ ਜੀ ਨੇ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਕੌਮ ਦੇ ਲੇਖੇ ਲਾਇਆ, ਉਹਨਾਂ ਨੇ ਨਾ ਤਾਂ ਕਿਸੇ ਦਾ ਇੱਕ ਪੈਸੇ ਦਾ ਦਾਗ ਹੈ ਉਹਨਾਂ ਤੇ, ਨਾ ਕੋਈ ਪ੍ਰਾਪਰਟੀਆਂ ਬਣਾਈਆਂ ਨੇ, ਨਾ ਕਿਸੇ ਚੰਦਾ ਮੰਗਿਆ। ਉਹਨਾਂ ਨਾਲ ਜਿੰਨੀ ਜ਼ਿਆਦਤੀ ਹੋਈ ਹੈ ਇੰਨੀ ਕਿਸੇ ਲੀਡਰ punjab ਦੇ ਨਾਲ ਅੱਜ ਤੱਕ ਨਹੀਂ। ਉਹ ਕੌਮੇ punjab, ਸ਼ੇਰੇ punjab ਨੇ। ਤੇ ਸਾਡੀ ਜਿਹੜੀ ਪਾਰਟੀ ਹੈ, ਅੱਜ ਮੈਂ ਸਾਰੇ punjab ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹਾਂਗਾ, ਅਸੀਂ ਸਾਫ਼ ਸੁਥਰੇ ਮਨ ਨਾਲ ਸੇਵਾ ਕਰਨ ਆਏ ਹਾਂ। ਅਸੀਂ ਕੋਈ ਲੀਡਰ ਜਾਂ ਅਸੀਂ punjab ਦੇ ਵਿੱਚ ਤੇ ਹਿੱਤਾਂ ਨੂੰ ਵੇਚਣ ਨਹੀਂ ਆਏ। ਇਹਨਾਂ ਨੇ ਤਾਂ punjab ਦੇ ਹੁਣ ਸੋਚਣਾ ਤੁਸੀਂ ਹੈ ਵੀ ਇਹਨਾਂ ਲੋਕਾਂ ਦੇ ਪਿੱਛੇ ਲੱਗਣਾ ਆ ਜਾਂ ਗੁਰੂ ਘਰਾਂ ਦੇ ਪਿੱਛੇ ਲੱਗਣਾ ਆ।
ਤੁਸੀਂ ਕਹਿੰਦੇ ਇਮਾਨਦਾਰ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਫਿਰ ਇੰਨੇ ਟਾਈਮ ਦੀ ਪਾਰਟੀ ਬਣੀ ਹੋਈ ਆ, ਸਟੈਂਡ ਕਿਉਂ ਨਹੀਂ ਕਰੀ? ਤੀਜੀ ਪਾਰਟੀ ਆਮ ਆਦਮੀ ਪਾਰਟੀ ਦਿੱਲੀ ਤੋਂ ਆ ਕੇ ਸਟੈਂਡ ਕਰ ਜਾਂਦੀ ਹੈ punjab ਦੇ ਵਿੱਚ, ਕੀ ਕਾਰਨ ਮੰਨਦੇ ਹੋ? ਪਰ
ਜਿਹੜਾ ਮਿੱਠਾ ਜ਼ਹਿਰ ਹੁੰਦਾ ਨਾ, ਉਹ ਬਹੁਤ ਛੇਤੀ ਖਾਣ ਨੂੰ ਜੀ ਕਰਦਾ ਆ। ਜਦੋਂ ਉਹਦਾ ਅਸਰ ਹੁੰਦਾ ਆ, ਅਸਲ ਤੇ ਜਾ ਕੇ ਜਦੋਂ ਰਿਜ਼ਲਟ ਤੋਂ ਪਤਾ ਲੱਗਦਾ ਕੀ ਹੈ। ਜਦੋਂ ਇਹਨਾਂ ਨੇ 60 ਸਾਲ ਦੇ ਵਿੱਚ ਕੁਝ ਨਹੀਂ ਕੀਤਾ, ਹੁਣ ਇਹ ਖਤਮ ਹੋਣ ਦਾ ਕਾਰਨ ਕੀ ਹੈ ਸ਼੍ਰੋਮਣੀ ਅਕਾਲੀ ਦਲ ਦਾ, ਇਹ ਪਾਰਟੀਆਂ ਦਾ? ਜਦੋਂ ਕੋਈ ਆਪਾਂ ਚੀਜ਼ ਉੱਤੇ ਸੁੱਟਦੇ ਹਾਂ, ਜਿੰਨੀ ਛੇਤੀ ਨਾਲ ਉੱਤੇ ਸਿੱਟਾਂਗੇ ਨਾ, ਉਨੀ ਛੇਤੀ ਥੱਲੇ ਆਏਗੀ। ਸਿਰ ਮਾਨ ਸਾਹਿਬ ਨੇ ਜਿਨ੍ਹਾਂ ਸਟਾਰਟਿੰਗ ਤੋਂ ਲੈ ਕੇ ਕਿੰਨੀ ਵਾਰ ਇਲੈਕਸ਼ਨ ਹਾਰੇ ਨੇ, ਕਿੰਨੇ ਉਹ ਧੱਕੇ ਹੋਏ ਨੇ, ਉਹਨਾਂ ਦੀ ਧੱਕੇ ਵੀ ਕੀਤੀ ਹੈ, ਬਜ਼ੁਰਗ ਦਾ ਸਨਮਾਨ ਨਹੀਂ ਕੀਤਾ, ਸਗੋਂ ਉਹਨੇ ਬੇਇੱਜ਼ਤੀ ਕੀਤੀ ਇਹਨਾਂ ਨੇ। ਜਦੋਂ ਉੱਥੇ ਸ਼੍ਰੋਮਣੀ ਕਮੇਟੀ ਦੇ ਵੋਟਾਂ ਪੈਂਦੇ ਨੇ, ਕਿੰਨਾ ਧੱਕਾ ਕਰਦੇ ਨੇ ਮਾਨ ਸਾਹਿਬ ਦੇ ਕੈਂਡੀਡੇਟਾਂ ਨਾਲ। ਇੱਥੇ punjab 'ਚ ਕਿਉਂ ਨਹੀਂ? ਜਦੋਂ ਵੀ ਚਾਹੇ ਉਹ ਇਹਨਾਂ ਨੇ ਆਪ 'ਚ ਮਿਲਿਆ ਆ, ਪਹਿਲਾਂ ਮਹਾਰਾਜ ਸਾਹਿਬ ਸੀਗੇ ਬਾਦਲ ਸਾਹਿਬ, ਇਹਨਾਂ ਨੇ ਮਿਲ ਕੇ ਇਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ, ਕਿਉਂਕਿ ਇਹਨਾਂ ਨੇ ਦੋ ਨੰਬਰ ਦਾ ਪੈਸਾ ਸਾਡੇ ਕੋਲ ਹੈ ਨਹੀਂ, ਪੈਸੇ ਬਿਨਾਂ ਕੰਮ ਨਹੀਂ ਚੱਲਦਾ। ਜਦੋਂ ਇਹ ਇਮਾਨਦਾਰੀ ਨਾਲ ਚੱਲਦੇ ਨੇ, ਸਾਨੂੰ ਟਾਈਮ ਲੱਗ ਰਿਹਾ ਹੈ, ਪਰ ਅਸੀਂ ਆਪਣੀ ਮੰਜ਼ਿਲ ਤੇ ਪਹੁੰਚਿਆ, ਮੰਜ਼ਿਲ ਸਾਡੇ ਨੇੜੇ ਆ ਗਈ ਹੈ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਮੈਨੂੰ ਤੇ ਮੇਰੇ ਜਿਹੜੇ 12 ਕੈਂਡੀਡੇਟ ਹੋਰ ਨੇ punjab ਦੇ, ਤੁਸੀਂ 1 ਜੂਨ ਦਾ ਦਿਨ ਦਿਓ, ਅਸੀਂ ਤੁਹਾਨੂੰ 1825 ਦਿਨ ਦੇਵਾਂਗੇ, ਪੂਰੇ 5 ਸਾਲ ਤੁਹਾਡੀ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਅਲੱਗ ਕਰੋਗੇ ਬਾਕੀ ਪਾਰਟੀਆਂ ਜੇ ਸੰਸਦ ਮੈਂਬਰ ਬਣਦੇ ਹੋ, ਕੀ ਅਲੱਗ ਕਰੋਗੇ ਇਹਨਾਂ ਨਾਲੋਂ?
ਮੈਂ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਏਮਜ਼ ਵਰਗਾ ਕੋਈ ਵਧੀਆ ਹਸਪੀਟਲ, ਜਿੰਨੇ ਸਾਡੇ ਸੈਂਟਰ ਦੇ ਮਹਿਕਮੇ ਨੇ, ਭਾਵੇਂ ਉਹ ਐਜੂਕੇਸ਼ਨ ਦਾ ਆ, ਡਿਵੈਲਪਮੈਂਟ ਦਾ ਆ, ਸੁਰੱਖਿਆ ਦਾ ਆ, ਐਜੂਕੇਸ਼ਨ ਦਾ, ਜਿੰਨੇ ਵੀ ਡਿਪਾਰਟਮੈਂਟ ਨੇ, ਮੈਂ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨਾਲ ਜਾ ਕੇ ਵੀ ਖੁਦ, ਮੈਨੂੰ ਇਹ ਨਹੀਂ ਮੈਂ ਐਮਪੀ ਬਣ ਗਿਆ ਮੈਂ ਉਹਦੇ ਕੋਲ ਜਾ ਨਹੀਂ ਸਕਦਾ, ਮੈਨੂੰ ਕੋਈ ਸ਼ਰਮ ਹੀ ਨਹੀਂ ਹੈ। ਮੈਂ ਉਹਨਾਂ ਕੋਲ ਜਾ ਕੇ ਆਪਣੇ ਡਿਟੇਲ ਕਢਾਵਾਂ ਵੀ ਸਾਡਾ ਹਿੱਸੇ ਕਿੰਨਾ ਬਣਦਾ, ਸਾਡੀ ਪਰਸੈਂਟੇਜ ਕਿੰਨੀ ਹੈ, ਸਾਡੀਆਂ ਉਹ ਸੀਟਾਂ ਰਾਖਵੀਆਂ ਕਰੋ। ਕਿਉਂਕਿ ਫਿਰੋਜ਼ਪੁਰ ਡਿਵੀਜ਼ਨ ਤੋਂ ਲੈ ਕੇ ਜੰਮੂ ਕਸ਼ਮੀਰ ਜੰਮੂ ਤੱਕ ਦੋ ਸਾਡੀਆਂ ਰੇਲਵੇ ਦੇ ਡਿਵੀਜ਼ਨ ਨੇ, ਉਹਨਾਂ ਵਿੱਚ ਸਾਨੂੰ ਕੋਈ ਰਾਖਵਾਂਕਰਨ ਨਹੀਂ। ਜੇ ਅਸੀਂ ਕੋਈ ਟਿਕਟ ਬੁੱਕ ਕਰਾਉਣੀ ਹੈ, ਕਿਸੇ ਯੂਪੀ ਬਿਹਾਰ ਜਾਣਾ ਜਾਂ ਉੱਥੇ ਪੈਲੀ ਜ਼ਿਮੀਂਦਾਰਾਂ ਦੀ, ਉਹਨਾਂ ਦੇ ਵਿੱਚ ਵੀ ਸਾਨੂੰ ਰਾਖਵਾਂਕਰਨ ਨਹੀਂ ਦਿੱਤਾ ਜਾਂਦਾ। ਜਦੋਂ ਸਾਡੇ ਸੈਂਟਰ ਦੇ ਬੱਚੇ ਵਿੱਚ ਸਾਡੇ ਕੋਈ ਕਿਸੇ ਨੂੰ ਨਾ LIC, ਨਾ ਬੈਂਕ 'ਚ, ਨਾ ਕਿਤੇ ਕਿਸੇ ਹੋਰ ਕਿਸੇ ਮਹਿਕਮੇ 'ਚ ਸਾਨੂੰ ਨੌਕਰੀ ਕਿੱਥੇ ਤੇ ਸਾਡੇ punjab ਦੇ ਲੋਕਾਂ ਨੂੰ ਤੁਸੀਂ ਸੁਣਿਆ?
ਇਹ ਸਾਰੇ ਪਾਰਟੀਆਂ ਨੇ ਦਾਅਵੇ ਕਰਦੇ ਨੇ, ਬਾਅਦ ਚੋਂ ਮੁੱਕਰ ਜਾਂਦੇ ਨੇ, ਕਿਵੇਂ ਭਰੋਸਾ ਕਰੇ ਤੁਹਾਡੇ ਤੇ?
ਇਹ ਤਾਂ ਇੱਕ ਵਾਰ ਤਾਂ ਕਰਨਾ ਪਏਗਾ। ਜਦੋਂ ਕਿਸੇ ਡਾਕਟਰ ਕੋਲ ਦਵਾਈ ਲੈਂਦੇ ਆਪਾਂ, ਜਦ ਦਵਾਈ ਲੈਂਦੇ ਆ ਤੁਹਾਨੂੰ ਉਹ ਤਾਂ ਲਿਖਿਆ ਹੁੰਦਾ, ਉਹ ਤਾਂ ਹੁਣ ਕਸੂਰ ਤੇ 361 ਕਰੋੜ ਮਾਨ ਸਾਹਿਬ ਨੇ ਉਹ ਸਾਹਮਣੇ ਦਿੱਤਾ ਹੈ ਵੀ ਡੇਢ ਪੌਣੇ ਸੌ 2 ਸਾਲ ਦੇ ਵਿੱਚ ਇੰਨਾ ਪੈਸਾ ਲੱਖ ਡਿਵੈਲਪਮੈਂਟ 361 ਕਰੋੜ ਰੁਪਇਆ ਲਾਇਆ। ਉੱਥੇ ਲੋਕ ਕਿਉਂ ਧੱਕੇ ਨਾਲ ਵੋਟ ਪਾ ਰਹੇ ਨੇ? ਇਹ ਤਾਂ ਮਾਨ ਸਾਹਿਬ ਨੂੰ ਪਾਉਣੀ ਹੈ, ਉੱਥੋਂ ਕਿਉਂ ਭੱਜ ਰਹੇ ਨੇ ਇਹ?
ਤੇ ਮਾਨ ਸਾਹਿਬ ਦੀ ਕੀ ਪੋਜੀਸ਼ਨ ਦੇਖਦੇ ਹੋ ਹੁਣ ਸੰਗਰੂਰ ਦੇ ਵਿੱਚੋਂ, ਜਿੱਤਣਗੇ ਇਸ ਵਾਰ?
ਸਾਡੇ 13 ਦੇ 13 punjab ਤੋਂ ਕੈਂਡੀਡੇਟ ਜਿੱਤ ਰਹੇ ਨੇ। ਕੁਰੂਕਸ਼ੇਤਰ ਦੇ ਕਰਨਾਲ ਤੇ ਜਿਹੜੀ ਚੰਡੀਗੜ੍ਹ ਸੀਟ ਹੈ ਜੰਮੂ ਕਸ਼ਮੀਰ ਦੀ, ਅਸੀਂ ਅੱਗੇ ਵੱਧ ਰਹੇ ਹਾਂ। ਸਾਡੀ ਜਿਹੜੀ ਵੋਟ ਹੈ, ਲੋਕ ਸ਼ਾਂਤ ਨੇ, ਉਹ ਕਹਿੰਦੇ ਪੰਥ ਨਾਲ ਹੈ, ਉਹ ਕਹਿੰਦੇ ਸਹੀ ਨਾਲ ਹੈ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਅੱਗੇ ਚੱਲੋ, ਅਸੀਂ ਤੁਹਾਡੇ ਨਾਲ ਹੈ। ਜਦੋਂ ਰਿਜ਼ਲਟ ਆਉਣਾ 4 ਤਰੀਕ ਨੂੰ, ਇਹਨਾਂ ਨੇ ਸਿਰ ਲੱਭੇ ਨਹੀਂ ਸੀ ਆਉਣਾ। ਵਾਹਿਗੁਰੂ ਖਾਲਸਾ ਫਤਿਹ।
ਤੇ ਤੁਹਾਨੂੰ ਕੀ ਲੱਗਦਾ ਜੀ, ਇੱਕ ਗੱਲ ਪੁੱਛਣੀ ਚਾਹੁੰਦੇ ਵੀ ਜਿਹੜੇ ਉਰੇ ਆਪਣਾ ਹਸਪੀਟਲ ਹੈ, ਆਪਣੇ ਹਸਪੀਟਲ ਹੈ, ਉਰੇ ਰੈਫਰ ਕਰ ਦਿੰਦੇ ਨੇ ਜਾਂ ਨਾ ਚੰਡੀਗੜ੍ਹ ਜਾਂ ਪਟਿਆਲੇ ਨੂੰ, ਇੱਥੇ ਕਿਉਂ ਸੁਵਿਧਾ ਮਿਲਦੀ ਆਪਾਂ ਨੂੰ ਇੰਨੇ ਸਾਲ ਹੋ ਗਏ ਸਰਕਾਰ ਬਣਦੇ ਨੂੰ?
ਜਿਹੜੀ ਇਹ ਸਰਕਾਰਾਂ ਦੀਆਂ ਪਾਲਿਸੀਆਂ ਨਾ ਜਿਹੜੀਆਂ, ਇਹ ਪਬਲਿਕ ਦੇ ਵੈਲਫੇਅਰ 'ਚ ਨਹੀਂ ਹੁੰਦੀਆਂ, ਇਹ ਸਿਰਫ ਆਪਣੇ ਸਵਾਰਥ ਮੁੱਖ ਰੱਖ ਕੇ ਕਰਦੇ ਨੇ, ਜਿਸ ਕਰਕੇ ਉਹ ਸਾਰੇ ਫੇਲ ਹੋ ਜਾਂਦੇ। ਜਿਵੇਂ ਹੁਣ ਕਲੀਨਿਕਾਂ ਦੀ ਗੱਲ ਹੈ, ਉਹ ਫੇਲ ਹੋਈਆਂ, ਕਿਹੜਾ ਕਾਮਯਾਬ ਹੋਈਆਂ। ਇਹਨਾਂ ਦੀ ਪਲਾਨਿੰਗਾਂ ਵਿੱਚ ਦਮ ਨਹੀਂ ਹੈਗਾ, ਕੋਈ ਇਕਨੋਮੀ ਉਹਨਾਂ ਦੀ ਪਿੱਛੇ ਹੈ ਨਹੀਂ, ਇਸ ਕਰਕੇ ਫੇਲ ਹੋਣੀਆਂ ਹੁੰਦੀਆਂ। ਇਹ ਮਾਨ ਸਾਹਿਬ ਕੋਲ ਇੱਕ ਸ਼ਖਸੀਅਤ ਹੈ ਜਿਹੜੀ ਉਹ ਪਲਾਨਿੰਗ ਨੂੰ ਪੂਰੇ ਰੂਪ ਵਿੱਚ ਲਾਗੂ ਕਰ ਸਕਦੀ ਹੈ ਤੇ ਲੋਕਾਂ ਨੂੰ ਤਾਂ ਫਾਇਦਾ ਹੋ ਸਕਦਾ ਹੈ। ਐਨੇ ਕਿ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹੁਣ ਸਾਡਾ ਟਾਈਮ ਹੋਇਆ, ਉੱਥੇ ਆ ਜਾਓ।
ਠੀਕ ਹੈ ਜੀ। ਤੇ ਹੋਰ ਗੱਲਬਾਤ, ਇੱਕ ਸਵਾਲ ਰਹਿ ਗਿਆ ਜੀ ਆਪਣਾ। ਮਾਨ ਸਾਹਿਬ ਕਹਿੰਦੇ ਨੇ ਵੀ ਨਸ਼ਾ ਖਤਮ ਕਰਤਾ punjab ਦੇ ਵਿੱਚ, 2 ਹਫ਼ਤੇ ਵਿੱਚ ਨਸ਼ਾ ਖਤਮ ਕਰਤਾ, ਕੀ ਲੱਗਦਾ ਤੁਹਾਨੂੰ ਨਸ਼ਾ ਖਤਮ ਹੋ ਗਿਆ?
ਨਸ਼ਾ ਤਾਂ ਹੁਣ ਇੰਨੀ ਛੇਤੀ ਖਤਮ ਹੋਣ ਵਾਲਾ ਹੈ ਨਹੀਂ, ਕਿਉਂਕਿ ਟਾਈਮ ਲੱਗਿਆ ਹਲੇ, ਤਾਂ ਇਹਨੂੰ ਖਤਮ ਕਰਨ ਨੂੰ ਟਾਈਮ ਲੱਗੂਗਾ ਹੋਰ। ਘਟਦਾ ਜਾ ਰਿਹਾ ਕੁਛ ਇੰਨਾ ਜ਼ਰੂਰ।
ਹਾਂਜੀ, ਕੀ ਕਹਿਣਾ?
ਕੀ ਇਹ ਨਸ਼ਾ ਖਤਮ ਕਰਤਾ ਭਗਵੰਤ ਮਾਨ ਨੇ? ਕਹਿੰਦਾ ਦੋ ਹਫ਼ਤਿਆਂ 'ਚ ਖਤਮ ਕਰ ਦੋ ਖਤਮ।
ਭਗਵੰਤ ਮਾਨ ਕਦੇ ਵੀ ਨਹੀਂ ਕਰ ਸਕਦਾ, ਜਦੋਂ ਖੁਦ ਨਸ਼ਾ ਕਰਦਾ ਉਹ ਕਿਵੇਂ ਖਤਮ ਕਰ ਦੂਗਾ? ਉਹਦੇ ਨਾਲ ਜਿਹੜੀਆਂ ਏਜੰਸੀਆਂ ਨੇ ਸਾਰੀਆਂ ਫਿੱਟ ਹੋਈਆਂ ਵੀਆਂ ਨੇ। ਜੇ ਉੱਥੋਂ ਝੋਟਾ ਨਸ਼ਾ ਖਤਮ ਕਰਨ ਨੂੰ ਤੁਰਿਆ ਜਾਂ ਹੋਰ ਤੁਰਿਆ, ਉਹਨਾਂ ਤੇ ਕੇਸ ਪਾਤੇ। ਅੰਮ੍ਰਿਤਪਾਲ ਜੀ, ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਛਡਵਾਉਂਦਾ ਤੇ ਅੰਮ੍ਰਿਤਧਾਰੀ ਬਣਾਉਂਦਾ ਸੀਗਾ, ਉਹਨੂੰ ਚੱਕ ਕੇ ਡਿਬਰੂਗੜ੍ਹ ਵਾੜਤਾ। ਇਹ ਨਸ਼ਾ ਕਿਵੇਂ ਖਤਮ ਕਰ ਦੇਣਗੇ? ਬਿਲਕੁਲ ਨਹੀਂ ਕਰ ਸਕਦੇ ਕਦੇ।
ਤੇ ਹੁਣ ਕੀ ਲੱਗਦਾ ਖਡੂਰ ਸਾਹਿਬ ਦੇ ਵਿੱਚ ਪੰਥਕ ਸੀਟ ਹੈ, ਜਿਤਾਉਣਗੇ ਭਾਈ ਅੰਮ੍ਰਿਤਪਾਲ ਨੂੰ ਲੋਕ, ਜਿਵੇਂ ਬੀਬੀ ਖਾਲੜਾ ਨੂੰ ਹਰਾਇਆ ਸੀਗਾ?
ਬਿਲਕੁਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਿਲਕੁਲ ਜਿੱਤੂਗਾ। ਜਿਵੇਂ 99 ਦੇ ਵਿੱਚ ਜੇਲ੍ਹ 'ਚ ਬੈਠੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੱਧ ਵੋਟਾਂ ਪਾ ਕੇ ਜਿਤਾਇਆ ਸੀ, ਓਕਣੇ ਬਿਲਕੁਲ ਜਿੱਤਣਗੇ। 13 ਦੀਆਂ 13 ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਾਜੀ ਮਾਰੂਗਾ ਐਤਕੀ, 99 ਵਾਲਾ ਇਤਿਹਾਸ ਸਾਜੂਗਾ। ਇਹ ਕੀ ਕਾਰਨ ਕੀ ਹੈ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 1.5 ਸਾਲ ਦੇ ਵਿੱਚ ਐਡਾ ਕੰਮ ਕਰਕੇ ਦਿਖਾਤਾ, ਇੰਡੀਆ ਦੇ ਵਿੱਚ ਕਿਸੇ ਵੀ ਐਮਪੀ ਨੇ 20-30 ਸਾਲਾਂ 'ਚ ਨਹੀਂ ਕੀਤਾ। ਉੱਥੇ ਸੰਗਰੂਰ, ਬਰਨਾਲਾ ਤੇ ਮਲੇਰਕੋਟਲੇ ਦੇ ਵਿੱਚ 181 ਕਰੋੜ ਰੁਪਈਆ ਲਿਆ ਕੇ ਜਿਹੜੀਆਂ ਬਿਜਲੀ ਦੀਆਂ ਤਾਰਾਂ ਨੇ ਨਵੀਂਕਰਨ ਕਰਕੇ ਉਹਦੇ ਕਿਸੇ ਪਿੰਡ ਜਾਂ ਸ਼ਹਿਰ ਦੇ ਵਿੱਚ ਕੋਈ ਤਾਰ ਜਾਂ ਖੰਭਾ ਨਹੀਂ ਹੋਊਗਾ, ਸਾਰੀਆਂ ਅੰਡਰਗਰਾਉਂਡ ਹੋਣਗੀਆਂ। 3 ਹਸਪੀਟਲ ਲਿਆ ਤੇ ਉੱਥੇ ਅੰਗਹੀਣਾਂ ਨੂੰ ਅੰਗ ਲਵਾਤੇ ਤੇ ਟਰਾਈਸਾਈਕਲ ਦੇ ਤੇ ਹੋਰ ਜਿਹੜੀਆਂ ਸਹੂਲਤਾਂ ਦੀਆਂ ਉਹ ਦਿੱਤੀਆਂ। 1.5 ਸਾਲ ਦੇ ਵਿੱਚ ਜਿਹੜਾ ਜੱਦਾ ਦੇਸ਼ ਆਜ਼ਾਦ ਹੋਇਆ, ਕਿਸੇ ਨੇ ਏਦਾਂ ਕੰਮ ਨਹੀਂ ਕਰਿਆ ਜੋ 1.5 ਸਾਲ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸੰਗਰੂਰ ਸੀਟ ਤੇ ਕਰਕੇ ਦਿਖਾਤਾ। ਉਸੇ ਤਰ੍ਹਾਂ ਜੇ 13 ਦੀਆਂ 13 ਸੀਟਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਆ ਜਾਂਦੀਆਂ ਨੇ, ਆਉਣਗੀਆਂ, ਆਉਣੀਆਂ ਉਹ ਨਹੀਂ ਗੱਲ, ਪਰ punjab ਦਾ ਨਕਸ਼ਾ ਉਹ ਜਿਹਾ ਹੋਊਗਾ ਜਿਹੋ ਜਿਹਾ ਹੁਣ ਸੰਗਰੂਰ ਦੇ ਵਿੱਚ ਹੋ ਜਾਣਾ। Punjab ਦੇ ਵਿੱਚ ਕਿਤੇ ਵੀ ਤੁਹਾਨੂੰ ਤਾਰ ਨਹੀਂ ਦਿਖੂਗੀ, ਸਾਰੇ ਅੰਡਰਗਰਾਉਂਡ ਕਰ ਦਾਂਗੇ।
ਨਾ ਕੀ ਗੱਲ, ਦੂਜੀਆਂ ਪਾਰਟੀਆਂ ਕੰਮ ਨਹੀਂ ਕਰਦੀਆਂ, ਉਹਨਾਂ ਤੇ ਭਰੋਸਾ ਨਹੀਂ ਤੁਹਾਨੂੰ? ਉਹ ਵੀ ਤਾਂ ਕਰ ਰਹੀਆਂ ਡਿਵੈਲਪਮੈਂਟ।
ਉਹ ਡਿਵੈਲਪਮੈਂਟ ਨਹੀਂ ਕਰਦੀਆਂ, ਉਹ ਆਪ ਦੇ ਕਰਦੀਆਂ ਨੇ। ਹੁਣ ਜਦੋਂ ਤੁਹਾਨੂੰ ਪਤਾ ਹੈ, ਹੁਣ ਪਤਾ ਹੀ ਹੈ ਕਿਹੜਾ ਲੀਡਰ ਹੈ ਜਿਹੜਾ ਬੀਜੇਪੀ 'ਚ ਨਹੀਂ ਗਿਆ। ਉਹ ਕਿਉਂ ਜਾਂਦੇ ਨੇ? ਉਹਨਾਂ ਨੇ ਧਨ ਇਕੱਠਾ ਕੀਤਾ ਹੋਇਆ, ਧਨ ਇਕੱਠਾ ਕਰਿਆ ਵਾ, 2 ਨੰਬਰ ਦੇ ਪੈਸੇ ਇਕੱਠੇ ਕਰੇ ਹੋਏ ਨੇ। ਜਦੋਂ ਉਹਨਾਂ ਨੂੰ ਮਾੜਾ ਜਿਹਾ ਫਰਲਾ ਦਿਖਾਉਂਦੇ ਨੇ, ਉਹ ਜਦੀ ਸਿਰ ਨੀਵਾਂ ਕਰਕੇ ਬੀਜੇਪੀ 'ਚ ਚਲੇ ਜਾਂਦੇ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਹਦੇ ਪੈਰਾਂ ਦੇ ਨਹੁੰ ਕਟਵਾ ਲਏ, ਜਵਾੜਾ ਤੜਵਾ ਲਿਆ, ਭਾਗਲਪੁਰ ਦੀ ਜੇਲ੍ਹ ਦੇ ਵਿੱਚ 5 ਸਾਲ ਰਹਿ ਕੇ ਉਹਨਾਂ ਨੇ ਜੋ ਪ੍ਰੋਗਰਾਮ ਸਿਰਜਿਆ, 40 ਸਾਲ ਤੋਂ ਉੱਥੇ ਹੀ ਖੜੇ ਨੇ। ਸਾਡੇ ਕਨੀ ਨੂੰ ਕਿਉਂ ਨਹੀਂ ਕੋਈ ਮੂੰਹ ਕਰਦਾ ਜਦੋਂ ਅਸੀਂ ਕੋਈ ਇਹੋ ਜਿਹਾ ਕੰਮੇ ਨਹੀਂ ਕੀਤਾ?
ਇੱਕ ਸਵਾਲ ਮੇਰਾ ਹੈਗਾ ਵੀ ਭਾਈ ਅੰਮ੍ਰਿਤਪਾਲ ਨੂੰ ਫਿਰ ਉਹਨਾਂ ਵੱਲੋਂ ਟਿਕਟ ਕਿਉਂ ਨਹੀਂ ਮਿਲੀ ਸਿਮਰਨਜੀਤ ਸਿੰਘ ਮਾਨ ਵੱਲੋਂ, ਆਜ਼ਾਦ ਕਿਉਂ ਖੜੇ ਨੇ ਉਹ?
ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਟਿਕਟ ਦੇਣ ਨੂੰ ਤਿਆਰ ਸੀ, ਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਿਸਟਮ ਕੀ ਹੈ ਨਾ, ਉਹਨਾਂ ਨੇ ਆਪ ਇਹ ਕਿਹਾ ਵੀ ਮੈਂ ਆਜ਼ਾਦ ਇਲੈਕਸ਼ਨ ਲੜੂੰਗਾ, ਅਸੀਂ ਨੇ ਆਪਦਾ ਕੈਂਡੀਡੇਟ ਵਾਪਸ ਲੈ ਲਿਆ, ਕੋਈ ਗੱਲ ਨਹੀਂ, ਸਾਰੀਆਂ ਪੰਥਕ ਧਿਰਾਂ ਨਾਲ ਰਲ ਕੇ ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਵਾਉਣਗੇ। ਇਸ ਕਰਕੇ
ਉੱਥੇ ਭਾਈ ਸਿਮਰਨਜੀਤ ਸਿੰਘ ਮਾਨ ਕਰਨਗੇ ਫਿਰ ਉਹਨਾਂ ਦੀ ਸਪੋਰਟ ਹੱਕ ਦੇ ਵਿੱਚ ਪ੍ਰਚਾਰ ਕਰਨਗੇ?
ਹੁਣ ਵੀ ਕਰ ਰਿਹਾ ਜੀ। ਸਾਡਾ ਜਿਹੜਾ ਉੱਥੋਂ ਕੈਂਡੀਡੇਟ ਵਾਪਸ ਲਿਆ, ਅਸੀਂ ਉਹ ਬਿਲਕੁਲ ਉੱਥੇ ਕਰ ਰਹੇ ਹਾਂ, ਲਗਾਤਾਰ ਸਾਡੇ ਵਰਕਰ ਉੱਥੇ ਜਾ ਰਹੇ ਨੇ, ਅਹੁਦੇਦਾਰ ਜਾ ਰਹੇ ਨੇ, ਡੋਰ ਟੂ ਡੋਰ ਪ੍ਰਚਾਰ ਹੋ ਰਿਹਾ।
ਤੇ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ?
ਲਾਸਟ ਤੇ ਇਹੀ ਕਹਿਣਾ ਚਾਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੱਥ ਮਜ਼ਬੂਤ ਕਰਕੇ ਆਪਾਂ punjab ਦੇ ਵਿੱਚ ਨੂੰ ਇਹੋ ਜਿਹਾ ਬਣਾ ਦਈਏ ਵੀ ਜਿਹੜਾ ਇੰਡੀਆ ਦੇ ਵਿੱਚ ਕੋਈ ਇਹੋ ਜਿਹੀ ਸਟੇਟ ਨਾ ਹੋਵੇ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸੰਗਰੂਰ ਦੇ ਵਿੱਚ 1.5 ਸਾਲ ਦੇ ਵਿੱਚ ਐਡਾ ਵੱਡਾ ਪ੍ਰੋਗਰਾਮ ਲੀਕਤਾ। ਸਾਨੂੰ ਤਾਂ ਫਿਰ 5 ਸਾਲ ਮਿਲ ਗਏ, 5 ਸਾਲਾਂ ਦੇ ਵਿੱਚ ਤਾਂ ਅਸੀਂ ਬਹੁਤ ਹੀ ਵਧੀਆ ਕੰਮ ਕਰ ਦਾਂਗੇ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਸ਼ਨ ਆ ਰਹੀ ਹੈ। ਅਸੀਂ ਜਿਵੇਂ ਆਲੇ ਦੁਆਲੇ ਇੱਥੇ ਕਾਲਜ ਨੇ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਆ ਜਾਂ ਹੋਰ ਹੈ, ਅਸੀਂ ਤਾਂ ਇੱਥੇ ਤੱਕ ਵੀ ਕਰ ਦਾਂਗੇ, ਜਿਹੜੇ ਸਿੱਖਾਂ ਨੌਜਵਾਨ ਹੋਣਗੇ, ਸਰਦਾਰ ਹੋਣਗੇ, ਉਹਨਾਂ ਦੀ ਵਿੱਦਿਆ ਵੀ ਫ੍ਰੀ ਕਰ ਦਾਂਗੇ, ਹਸਪੀਟਲ ਵੀ ਫ੍ਰੀ ਕਰ ਦਾਂਗੇ। ਅਸੀਂ ਕਿਸੇ ਨੂੰ ਬਾਹਰਲੇ ਪਾਸੇ ਜਾਣ ਨਹੀਂ ਦੇਣਾ। ਸਾਰਿਆਂ ਨੂੰ ਜਿਵੇਂ ਗੁਰੂ ਘਰ ਦੇ ਵਿੱਚ ਲੰਗਰ ਵਰਤਦਾ, ਇਸ ਲੋਟ ਪੜ੍ਹਾਈ ਤੇ ਵਿੱਦਿਆ ਤੇ ਦਵਾਈ ਏਕੜ ਫ੍ਰੀ ਕਰ ਦਾਂਗੇ।
ਉਹ ਤਾਂ ਭਗਵੰਤ ਮਾਨ ਵੀ ਕਹਿ ਰਿਹਾ ਵੀ ਅਸੀਂ ਦਿੱਲੀ ਵਰਗਾ ਸਕੂਲ ਬਣਾਵਾਂਗੇ ਤੇ ਹਸਪੀਟਲ ਬਣਾਵਾਂਗੇ।
ਬਿਲਕੁਲ ਬਣਾਏ ਨੇ ਜੀ ਉਹਨਾਂ ਨੇ ਸਕੂਲਾਂ ਦੇ। ਤੁਹਾਡੇ ਜਰੀਏ ਮੈਂ ਗੱਲ ਦੱਸਣੀ ਚਾਹੁੰਦਾ, ਤੁਸੀਂ ਤਾਂ ਨਿਰੀਖਣ ਕਰੇ ਲਿਆ ਹੋਊਗਾ, ਸਮਾਰਟ ਸਕੂਲ ਲਿਖ ਕੇ ਪੂਰੇ ਬੋਰਡ ਵਧੀਆ ਲਾਤੇ, ਅੰਦਰ ਕੁਛ ਨਹੀਂ ਹੈਗਾ। ਜਿਹੜੇ ਅਧਿਆਪਕ ਨੇ ਉਹਨਾਂ ਨੂੰ ਤਾਂ ਜਿਹੜਾ 6 ਮਹੀਨੇ ਬਾਅਦ ਡੀਏ ਮਿਲਦਾ, ਉਹ ਵੀ ਨਹੀਂ 2 ਸਾਲ ਤੋਂ ਮਿਲ ਰਿਹਾ।
ਸਾਡੇ ਪਿੰਡ ਵੀ ਏਦਾਂ ਹੀ ਹੋਇਆ ਜੀ, ਬੋਰਡ ਬਦਲਦਾ ਬਸ, ਰੰਗ ਕਰਦਾ, ਟੀਚਰ ਤਾਂ ਉਹੀ ਨੇ ਨਾ।
ਨਹੀਂ, ਟੀਚਰ ਤਾਂ ਉਹੀ ਨੇ, ਜਿਹੜਾ ਟੀਚਰਾਂ ਨੂੰ ਡੀਏ ਮਿਲਦਾ ਹੁੰਦਾ ਹੈ, ਉਹ ਵੀ ਨਹੀਂ ਮਿਲਿਆ 2 ਸਾਲ ਤੋਂ। ਇਹ ਕਿਵੇਂ ਐਜੂਕੇਸ਼ਨ ਨੂੰ ਤਰੱਕੀ ਲੈ ਜਾਣਗੇ? ਇਹ ਤਾਂ ਸਿਰਫ ਤੇ ਸਿਰਫ ਇਹ ਕਹਿੰਦਾ ਹੁੰਦਾ ਸੀ ਵੀ ਫਲਾਣੀ ਪਾਰਟੀ ਨੇ ਬੋਰਡ ਲਾ ਲਏ, ਆਹ ਲਾ ਲਏ, ਇੱਕਣ ਕਰਾਂਗੇ। ਹੁਣ ਇਹਨਾਂ ਦੇ ਬੋਰਡ ਦੇਖੋ ਕਿੰਨੇ ਨੇ। ਸਿਰਫ ਤੇ ਸਿਰਫ ਕੇਜਰੀਵਾਲ ਨੂੰ ਜਹਾਜ਼ਾਂ ਦੇ ਵਿੱਚ ਲਿਜਾ ਕੇ ਸਾਡੇ punjab ਦਾ ਭੱਠਾ ਬਿਠਾਤਾ, ਸਾਡਾ ਦਿਵਾਲਾ ਕੱਢਤਾ। ਕਿੱਥੇ ਕਹਿੰਦੀ ਮੁਰਗੀ ਦੇ ਪੈਸੇ ਦਊਂ, ਬੱਕਰੀ ਦੇ ਪੈਸੇ ਦਊਂਗਾ। ਇਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ, ਕੁਛ ਨਹੀਂ ਗਾ, ਕੋਈ ਕਿਸਾਨਾਂ ਦੇ ਨੂੰ ਲਾਭ ਨਹੀਂ ਦਿੱਤਾ ਜਿਹੜਾ ਮੁਆਵਜ਼ਾ। ਇਹਨਾਂ ਨੇ ਭੱਠਾ ਬਿਠਾਤਾ ਸਾਡੇ punjab ਦਾ।
ਠੀਕ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਇਹ ਗੱਲਬਾਤ ਕੀਤੀ ਅਸੀਂ ਨੇ ਤੇ ਅੱਜ ਜਿਹੜਾ ਆਖਰੀ ਤਰੀਕ ਹੈ ਕਾਗਜ਼ ਭਰਨ ਦੀ, ਲੋਕ ਸਭਾ ਦੇ ਉਮੀਦਵਾਰ ਵੱਖੋ ਵੱਖ ਪਾਰਟੀਆਂ ਵੱਲੋਂ ਆਪਣੇ ਕਾਗਜ਼ ਭਰਨ, ਤੁਸੀਂ ਦੇਖ ਸਕਦੇ ਹੋ, ਝੰਡੇ ਦੇਖ ਸਕਦੇ ਹੋ ਸ਼੍ਰੋਮਣੀ ਅਕਾਲੀ ਅੰਮ੍ਰਿਤਸਰ ਦੇ, ਤੇ ਉਸ ਤੋਂ ਪਹਿਲਾਂ ਝਾੜੂ ਪਾਰਟੀ ਦੇ ਤੁਸੀਂ ਝੰਡੇ ਦੇਖੇ ਨੇ, ਆਮ ਆਦਮੀ ਪਾਰਟੀ ਦੇ ਜੀਪੀ ਗੁਰਪ੍ਰੀਤ ਸਿੰਘ ਜੀਪੀ ਨੇ ਆਪਣੀ ਕਾਗਜ਼ ਭਰਨੇ ਨੇ। ਵੱਖ-ਵੱਖ ਪਾਰਟੀਆਂ ਕਾਗਜ਼ ਭਰ ਰਹੇ ਨੇ ਅੱਜ ਉਰੇ ਫਤਿਹਗੜ੍ਹ ਸਾਹਿਬ ਫਤਿਹ ਗੁਰਦੁਆਰਾ ਸਾਹਿਬ ਤੋਂ ਨਤਮਸਤਕ ਹੋ ਕੇ, ਤੇ ਕਾਗਜ਼ ਭਰਨ ਦੀ ਅੱਜ ਆਖਰੀ ਡੇਟ ਹੈ ਤੇ ਲੋਕ ਸਭਾ ਦੇ ਵੋਟਾਂ 1 ਤਰੀਕ ਨੂੰ ਨੇ, 4 ਨੂੰ ਰਿਜ਼ਲਟ ਆ ਜਾਣਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ 13-13 ਸੀਟਾਂ ਦੇ ਕੌਣ ਬਾਜੀ ਮਾਰਦਾ ਹੈ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।